ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਤੋਂ ਸਾਹਮਣੇ ਆ ਰਹੀ ਆ ਜਿੱਥੇ ਕਿ ਪੁਲਿਸ ਤੇ ਗੈਂਗਸਟਰਾਂ ਵਿਚਾਲੇ ਸੱਦੇ ਟੱਕਰੇ ਹੋਏ ਨੇ ਇੱਕ ਦੂਜੇ ਦੇ ਵੱਲੋਂ ਤਾਬੜ ਤੋਰ ਗੋਲੀਆਂ ਚਲਾਈਆਂ ਗਈਆਂ ਤਾਂ ਦੱਸਦੀ ਹੈ ਕਿ ਲੋਹੜੀ ਵਾਲੇ ਦਿਨ ਸ਼ਾਹਪੁਰ ਜਾਜਨ ਦੇ ਵਿੱਚ ਇੱਕ ਵਿਅਕਤੀ ਦੇ ਕੋਲੋਂ ਗੈਂਗਸਟਰਾਂ ਦੇ ਵੱਲੋਂ ਫਰौती ਮੰਗੀ ਗਈ ਸੀ ਤਾਂ ਉਹਨਾਂ ਦੋ ਗੈਂਗਸਟਰਾਂ ਦੇ ਗੁਰਗਿਆਂ ਨੂੰ ਬੀਤੇ ਕੱਲ ਕਾਬੂ ਕਰ ਲਿਆ ਗਿਆ ਸੀ ਪੁਲਿਸ ਦੇ ਵੱਲੋਂ ਗੁਰਦਾਸਪੁਰ ਪੁਲਿਸ ਨੂੰ ਇਹ ਕਾਮਯਾਬੀ ਹਾਸਲ ਹੋਈ ਸੀ ਪਰ ਅੱਜ ਉਹਨਾਂ ਦੋਵਾਂ ਗੈਂਗਸਟਰਾਂ ਦੇ ਗੁਰਗਿਆਂ ਨੂੰ ਹਥਿਆਰ ਜਿੱਥੇ ਰੱਖੇ ਹੋਏ ਸੀ ਉੱਥੇ ਰਿਕਵਰੀ ਦੇ ਲਈ ਲੈ ਕੇ ਜਾ ਰਹੇ ਸੀ ਪੁਲਿਸ ਤਾਂ ਜਦੋਂ ਸ਼ਾਹਪੁਰ ਜਾਜਨ ਪੁਲ ਤੇ ਪੁਲਿਸ ਪਹੁੰਚਦੀ ਆ ਉਹਨਾਂ ਨੂੰ ਲੈ ਕੇ ਤਾਂ ਉਹਨਾਂ ਵੱਲੋਂ ਉਹ ਹਥਿਆਰਾਂ ਦੇ ਨਾਲ ਹੀ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੀ ਗੋਲੀਆਂ ਚਲਾਉਂਦੀ ਆ ਤੇ ਉਹ ਜਿਸ ਤੋਂ ਬਾਅਦ ਦੋਵਾਂ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਆਖਰ ਕੌਣ ਨੇ ਇਹ ਦੋਵੇਂ ਵਿਅਕਤੀ ਕੀ ਇਹਨਾਂ ਦੇ ਨਾਮ ਨੇ ਕੀ ਇਹਨਾਂ ਦਾ ਬੈਕਗ੍ਰਾਉਂਡ ਆ ਕ੍ਰਿਮੀਨਲ ਰਿਕਾਰਡ ਕੀ ਆ ਕੀ ਪਹਿਲਾਂ ਤੋਂ ਹੀ ਇਹ ਪੇਸ਼ੇਵਰ ਮੁਲਜ਼ਮ ਨੇ ਪੂਰੀ ਜਾਣਕਾਰੀ ਤੁਹਾਨੂੰ ਐਸਐਸਪੀ ਦੀ ਜ਼ੁਬਾਨੀ ਸੁਣਾਉਣੀ ਆ ਜੋ ਜਾਣਕਾਰੀ ਐਸਐਸਪੀ ਬਟਾਲਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਇੱਕ ਵਾਰ ਤੁਸੀਂ ਵੀ ਸੁਣੋ ਸਾਡੇ ਸਹਿਯੋਗੀ ਲੱਪਰੇਤ ਸਿੰਘ ਖੁਸ਼ੀਪੁਰ ਦੇ ਵੱਲੋਂ ਗੱਲਬਾਤ ਕੀਤੀ ਗਈ ਜੀ ਸਰ ਨਹੀਂ ਸਰ ਟੀਮ ਤਰ੍ਹਾਂ ਕਰ ਇਹ ਬੇਸਿਕਲੀ ਨਵੰਬਰ 2024 ਦੀ ਗੱਲ ਹੈ ਇੱਕ ਗੈਂਗਸਟਰ ਟਰਨਡ ਟੈਰਰਿਸਟ ਹੈ ਜੀਵਨ 4ਜੀ ਉਸਨੇ ਇੱਥੇ ਇੱਕ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉਨੂੰ ਫਿਰੋਤੀ ਦੀ ਕਾਲ ਕਰਦਾ ਸੀਗਾ ਉਨੂੰ ਥ੍ਰੈਟ ਕਰਦਾ ਸੀਗਾ ਕਿ ਮੈਨੂੰ 10 ਲੱਖ ਰੁਪਏ ਦੀ ਫਿਰੋਤੀ ਤੁਸੀਂ ਦੇ ਦਿਓ ਤਾਂ ਉਹਦੇ ਵਿੱਚ ਫਿਰ 163 ਨੰਬਰ ਮੁਕਦਮਾ ਦਰਜ ਹੋਇਆ ਸੀਗਾ ਡੇਰਾ ਬਾਬਾ ਨਾਨਕ ਦੇ ਵਿੱਚ ਉਸ ਤੋਂ ਬਾਅਦ ਫਿਰ 13 ਜਨਵਰੀ ਲੋੜੀ ਵਾਲੇ ਦਿਨ ਜਦੋਂ ਸਾਰੇ ਸੈਲੀਬ੍ਰੇਟ ਕਰ ਰਹੇ ਹੁੰਦੇ ਆ ਤਾਂ ਦੋ ਅਣਪਛਾਤੇ ਵਿਅਕਤੀ ਆਪਣਾ ਮੂੰਹ ਬਣ ਕੇ ਉਸ ਬਿਜ਼ਨਸਮੈਨ ਦੀ ਦੁਕਾਨ ਤੇ ਆਂਦੇ ਹੈ ਐਂਡ ਉੱਥੇ ਗੋਲੀਆਂ ਚਲਾ ਕੇ ਜਾਂਦੇ ਹੈ ਤਾਂ ਇਹ ਅਗੇਨ ਜੀਵਨ ਫੌਜੀ ਔਰ ਉਹਦੇ ਜਿਹੜੇ ਐਸੋਸੀਏਟਸ ਹੈ ਉਹਨਾਂ ਨੇ ਇਹ ਕਰਾਇਆ ਸੀਗਾ ਤਾਂ ਇਹਦੇ ਵਿੱਚ ਐਫਆਈਆਰ ਨੰਬਰ 52025 ਫਿਰ ਦਰਜ ਹੋਇਆ ਡੇਰਾ ਬਾਬਾ ਨਾਨਕ ਖਾਨੇ ਦੇ ਵਿੱਚ ਤਾਂ ਮੁਕਦਮਾ ਦਰਜ ਹੋਣ ਤੋਂ ਉਪਰੰਤ ਇਹਦੀ ਇਨਵੈਸਟੀਗੇਸ਼ਨ ਅਸੀਂ ਚਾਲੂ ਕੀਤੀ ਤਾਂ ਇਨਵੈਸਟੀਗੇਸ਼ਨ ਵਾਸ ਲੈਡ ਬਾਈ ਐਸਪੀ ਡੀ ਸਾਹਿਬ ਐਂਡ ਇਹਦੇ ਵਿੱਚ ਸਾਡੇ ਡੀਐਸਪੀ ਡੇਰਾ ਬਾਬਾ ਨਾਨਕ ਡੀਐਸਪੀ ਡੀ ਐਂਡ ਸਾਡੀ ਜਿਹੜੀ ਪੁਲਿਸ ਸਟੇਸ਼ਨ ਦੀ ਟੀਮਸ ਹੈ ਲੈਡ ਬਾਈ ਐਸਐਚਓ ਐਂਡ ਸੀਆਈ ਦੀ ਜਿਹੜੀ ਟੀਮਸ ਹੈ ਤਾਂ ਇਹਦੇ ਵਿੱਚ ਕਾਫੀ ਮਿਹਨਤ ਕਰਕੇ ਬਹੁਤ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਨੂੰ ਜਮਾ ਕਰਕੇ ਈਵੈਂਟ ਚ ਲਈ ਇਸ ਕੇਸ ਨੂੰ ਟ੍ਰੇਸ ਕੀਤਾ ਗਿਆ ਤਾਂ ਕਿ ਕਿਹੜੇ ਬੰਦੇ ਇਹਦੇ ਵਿੱਚ ਇਨਵੋਲਡ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਦੋ ਬੰਦਿਆਂ ਦਾ ਸਾਡੇ ਕੋਲ ਵੇਰਵਾ ਆਇਆ ਸੀਗਾ ਇੱਕ ਸਰਬਜੀਤ ਸਾਬਾ ਹੈ ਇਹ ਫਤਿਹਗੜ ਚੂੜੀਆਂ ਥਾੜੇ ਦਾ ਰਹਿਣ ਵਾਲਾ ਹੈ ਇੱਕ ਸੁਨੀਲ ਮਸੀ ਲੱਬਾ ਹੈ ਇਹ ਸ਼ਾਹਪੂਰ ਜਾਜੰਦਾ ਰਹਿਣ ਵਾਲਾ ਹੈ ਜਦੋਂ ਇਹ ਆਈਡੈਂਟੀਫਾਈ ਹੋਏ ਫਿਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਇਹਦੇ ਵਿੱਚ ਜਦੋਂ ਅਸੀਂ ਆਪਣੀ ਤਫ਼ਤੀਸ਼ ਕਰ ਰਹੇ ਸੀਗੇ ਜਿਹੜਾ ਇੱਕ ਬੰਦਾ ਇਹ ਸੁਨੀਲ ਮਸੀ ਹੈ ਇਹ ਕਿਤੇ ਗੁਜਰਾਤ ਪਹੁੰਚ ਗਿਆ ਤਾਂ ਉਥੇ ਬੜੀ ਤਰੀਕੇ ਨਾਲ ਅਸੀਂ ਗੁਜਰਾਤ ਪੁਲਿਸ ਦੇ ਨਾਲ ਤਾਲਮੇਲ ਕਰਕੇ ਉਥੇ ਕਿਸੇ ਮਾਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਵਰਦੀ ਪਾ ਕੇ ਲੁਕਿਆ ਬੈਠਾ ਸੀਗਾ ਤਾਂ ਕਾਫੀ ਇਹਦੇ ਵਿੱਚ ਕੋਆਰਡੀਨੇਸ਼ਨ ਪੰਜਾਬ ਪੁਲਿਸ ਔਰ ਗੁਜਰਾਤ ਪੁਲਿਸ ਦਾ ਸੀਗਾ ਐਂਡ ਉਹਨੂੰ ਫਿਰ ਉਥੇ ਆਫਟਰ ਐਨ ਆਪਰੇਸ਼ਨ ਮਤਲਬ 6-7 ਜਗ੍ਹਾ ਰੇਡ ਕਰਾ ਕੇ ਉਹ ਉਥੇ ਗ੍ਰਿਫਤਾਰ ਹੋਇਆ ਫਿਰ ਸਾਡੀ ਟੀਮ ਨੇ ਉਹਨੂੰ ਟ੍ਰਾਂਜ਼ਿਟ ਰਿਮਾਂਡ ਤੇ ਇੱਥੇ ਲੈ ਕੇ ਆਈ ਨਾਲ ਦੇ ਨਾਲ ਜਿਹੜਾ ਦੂਜਾ ਬੰਦਾ ਹੈ ਉਹ ਕਿਸੇ ਰਿਲੀਜੀਅਸ ਪਲੇਸ ਤੇ ਲੁਕਿਆ ਸੀਗਾ ਇਨ ਜਲੰਧਰ ਤਾਂ ਹੀ ਵਾਸ ਅਰੇਸਟਡ ਫਰਮ ਦੈਟ ਪਲੇਸ ਤਾਂ ਜਿਹੜਾ ਪਹਿਲਾ ਬੰਦਾ ਸੀ ਫੜਿਆ ਸੀਗਾ ਉਹਦੇ ਕੋਲ ਇੱਕ ਪਿਸਟਲ ਪਹਿਲਾਂ ਹੀ ਬਰਾਮਦ ਹੋਇਆ ਸੀਗਾ ਤਾਂ ਫਿਰ ਇਹਨਾਂ ਨੇ ਦੋਨੋਂ ਨੇ ਇੱਕ ਇੱਕ ਵੈਪਨ ਇਹਨਾਂ ਕੋਲ ਰਹਿਦਾ ਸੀਗਾ ਤਾਂ ਉਹਦੀ ਰਿਕਵਰੀ ਲਈ ਲੈ ਕੇ ਅੱਜ ਲੈ ਕੇ ਆ ਰਹੇ ਸੀਗੇ ਐਂਡ ਉਹਨਾਂ ਨੇ ਦੇ ਟੁਕ ਦ ਪੋਜ਼ੇਸ਼ਨ ਆਫ ਦ ਵੈਪਨ ਐਂਡ ਦੇ ਫਾਇਰਡ ਅਪਨ ਦ ਪੁਲਿਸ ਪਾਰਟੀ ਤਾਂ ਪੁਲਿਸ ਨੇ ਪਹਿਲਾ ਵਾਰਨਿੰਗ ਦਿੱਤੀ ਜਿਹੜੀ ਹੁਣ ਮੈਨੂੰ ਬ੍ਰੀਫ ਕਰ ਰਹੇ ਸੀਗੇ ਤਾਂ ਉਸ ਤੋਂ ਬਾਅਦ ਪਹਿਲਾ ਹਵਾ 'ਚ ਗੋਲੀ ਚਲਾਈ ਐਂਡ ਜਦੋਂ ਉਹ ਰੁਕੇ ਨਹੀਂ ਇਵੈਂਚੁਅਲੀ ਦੇ ਹੈਡ ਟੂ ਸ਼ਾਟ ਔਨ ਦ ਨਾਨ ਲੀਥਲ ਪਾਰਟ ਉਸ ਤੋਂ ਬਾਅਦ ਉਹਨੂੰ ਜਦੋਂ ਜ਼ਖਮੀ ਹੋਏ ਉਹਨਾਂ ਨੂੰ ਡੇਰਾ ਬਾਬਾ ਨਾਨਕ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਹੈ ਉੱਥੇ ਸ਼ਿਫਟ ਕਰਾਇਆ ਗਿਆ ਤਾਂ ਦੇ ਆਰ ਸਟੇਬਲ ਬਟ ਦੇ ਆਰ ਬੀਂਗ ਰੈਫਰਡ ਟੂ ਅੰਮ੍ਰਿਤਸਰ ਇਦੇ ਵਿੱਚ ਜਿਹੜਾ ਇਹ ਬੰਦਾ ਹੈ ਬਾਹਰ ਬੈਠਾ ਹੈ ਜੀਵਨ ਫੌਜੀ ਇਹਨੇ ਪਿਛਲੇ ਕੁਝ ਟਾਈਮ ਦੇ ਵਿੱਚ 4-5 ਇਨਸੀਡੈਂਟਸ ਕਰਾਏ ਹੈ ਬਟ ਡਿਲੀਜੈਂਟਲੀ ਪੰਜਾਬ ਪੁਲਿਸ ਨੇ ਸਾਰੇ ਉਹ ਜਿਹੜੇ ਕੇਸਸ ਹੈ ਉਸ ਨੂੰ ਸਾਲੂ ਕਰ ਲਏ। ਇਹਦੇ ਵਿੱਚ 30 ਤੋਂ ਅਬੋਵ ਜਿਹੜੇ ਮੁਲਜ਼ਮ ਹੈ ਜਿਹੜੇ ਐਸੋਸੀਏਟਸ ਇਹਦੇ ਹੈ ਸਾਰੇ ਗ੍ਰਿਫਤਾਰ ਹੋ ਚੁੱਕੇ ਨੇ। ਤਾਂ ਜਦੋਂ ਅਸੀਂ ਇਹਨਾਂ ਕੇਸਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਦੇ ਹੈ ਕਿ ਪੈਸੇ ਕਿੱਥੋਂ ਆਏ ਕੀ ਆਏ ਤਾਂ ਜਿਹੜੇ ਫੁੱਟ ਸੋਲਜਰ ਜਿਹੜੇ ਗਰਾਊਂਡ ਤੇ ਕੰਮ ਕਰਦੇ ਹੈ ਕੋਈ ਗੋਲੀ ਚਲਾਉਂਦਾ ਹੈ ਤਾਂ ਇਹਨਾਂ ਨੂੰ ਇਸ ਗੱਲ ਤੇ ਅਲੋਅਰ ਕੀਤਾ ਜਾਂਦਾ ਹੈ ਕਿ ਤੁਹਾਨੂੰ ਪੈਸੇ ਦਿੱਤੇ ਜਾਣਗੇ ਬਟ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਇਵੈਂਚੁਅਲੀ ਪੈਸੇ ਨਹੀਂ ਮਿਲੇ ਕਿਸੇ ਨੂੰ ਪ੍ਰੋਮਿਸ ਕੀਤਾ ਗਿਆ 15000 ਦਾ ਕਿਸੇ ਨੂੰ 100 ਰੁਪਏ ਮਿਲ ਗਿਆ 200 ਰੁਪਏ ਮਿਲ ਗਿਆ ਤਾਂ ਉਹ ਐਕਸਪੈਕਟਿਵੀ ਅਸੀਂ ਸਟੱਡੀ ਕਰ ਰਹੇ ਨੇ ਬਟ ਇਵੈਂਚੁਅਲੀ ਉਹ ਜਿਹੜੀ ਅਲੋਅਰਮੈਂਟ ਹੈ ਉਹ ਕਿਤੇ ਸਬਸਟੈਂਸ਼ੀਏਟ ਨਹੀਂ ਹੁੰਦੀ ਕਿ ਇਹਨਾਂ ਨੂੰ ਪੈਸੇ ਕਿਸੇ ਨੂੰ ਆ ਮਿਲੇ ਜੀ ਦੋਨੋਂ ਆ ਜਖਮੀ ਹੋਏ ਨੇ ਜੀ ਕਿਤੇ ਕਿਤੇ जो प्रिलिमनरी हूँ मैं आप नहीं वेखिया बट पार्टी ने जो ब्रीफ कर लिया मतलब जो नॉन लीथल पार्ट है लैग के कि शॉर्ट लगे है उन्होंने वालों दो राउंड फायर किए गए एंड पुलिस वालों चार चार राउंड फायर किए गए बटाला पुलिस के वालों जिन्हें भी गैंगस्टर के कोलो रिकवरी ले जाया जाता है उत्थे ही ऐसी वारदात हो जाती है कि समझते हो गैंगस्टर तेज ने या फिर पुलिस की ढिली गाल गुजाई है ਨਹੀਂ ਇਹਦੇ ਵਿੱਚ ਸਾਡਾ ਹਮੇਸ਼ਾ ਉਪਰਾਲਾ ਹੁੰਦਾ ਹੈ ਸੇਫਗਾਰਡਸ ਅਸੀਂ ਕਰਦੇ ਹੈ ਪਰ ਚਲੋ ਉਹਨਾਂ ਦਾ ਇਹ ਮਾੜਾ ਮਾੜਾ ਅਨਸਰੀ ਇਹਨਾਂ ਦਾ ਇੰਟੈਂਸ਼ਨ ਇਹ ਹੀ ਹੁੰਦਾ ਹੈ ਜਿਹੜੇ ਬੰਦੇ ਗੁਜਰਾਤ ਪੱਜ ਗਏ ਕਿਤੇ ਜਲੰਧਰ ਪੱਜ ਗਏ ਉਹਨਾਂ ਦੀ ਇਹ ਹੀ ਕੋਸ਼ਿਸ਼ ਹੁੰਦੀ ਹੈ ਜੇਲ੍ਹ ਜਾਣ بجائے ਨਾਲ ਉਹ ਪੱਜ ਪੁੱਜਈਏ ਤਾਂ ਇਹ ਉਹਨਾਂ ਨੂੰ ਇਹ ਇਹਨਾਂ ਨੂੰ ਇੱਕ ਮੌਕਾ ਲੱਗਦਾ ਹੈ ਪੱਜਣ ਦਾ ਤਾਂ ਤਾਂ ਉੱਥੇ ਫਿਰ ਇਹ ਇਨਸੀਡੈਂਟ ਹੋ ਗਿਆ ਜਿਹੜਾ ਜੀਵਨ ਫੌਜੀ ਹੈ ਜਿਹੜਾ ਜੀਵਨ ਫੌਜੀ ਹੈ ਔਰ ਜਿਹੜਾ ਹੈਪੀ ਪੱਛੀਆਂ ਬਾਹਰ ਬੈਠ ਕੇ ਇਦਾਂ ਦੀ ਬਹੁਤ ਸਾਰੀਆਂ ਵਾਰਦਾਤਾਂ ਨੂੰ ਅਣਜਾਣ ਦੇ ਦੋ ਅਤੇ ਬਹੁਤ ਵੱਡੀ ਟੀਮ ਆਉਂਦੀ ਹੈ ਉਹਨਾਂ ਵਾਸਤੇ ਕੁਝ ਕੀਤਾ ਜਾ ਰਿਹਾ ਹੈ ਹੈਪੀ ਪਸ਼ੇ ਜਾਂ ਜੀਵਨ ਕੋਸ਼ੀ ਦਾ ਅਸੀਂ ਜਿਹੜੇ ਦੋਨੋਂ ਮੁਲਜ਼ਮ ਨੇ ਇੱਕ ਤਾਂ ਮਤਲਬ ਇੰਟਰਪੋਲ ਦੇ ਨਾਲ ਕਰਕੇ ਇਹਨਾਂ ਦੀ ਰੈਡ ਕਾਰਡਰ ਨੋਟਿਸ ਜਿਸ ਤਰ੍ਹਾਂ ਬਟਾਲਾ ਪੁਲਿਸ ਨੇ ਪਿੱਛੇ ਵੀ ਦੋ ਮੁਲਜ਼ਮਾਂ ਦਾ ਕਰਾਇਆ ਹੈਗਾ ਤਾਂ ਇੱਕ ਪਾਸੇ ਉਹ ਚੱਲ ਰਹਾ ਹੈ ਦੂਜਾ ਥਰੋ ਕੋਰਟ ਅਸੀਂ ਜਿਹੜੀ ਇਹਨਾਂ ਦੀ ਪ੍ਰਾਪਰਟੀਆਂ ਇਹਨਾਂ ਨੇ ਬਣਾਈਆਂ ਹਨ ਤੁਸੀਂ ਆਪ ਜਾ ਕੇ ਇਹਨਾਂ ਦੇ ਕਰ ਦੇਖ ਲਓ ਇਹਨਾਂ ਨੇ ਟਾਇਲਾ ਟੁਇਲਾ ਲੁਮਾਇਆ ਹੈ ਦੇ ਹੈਵ ਕ੍ਰੀਏਟਡ ਗੁੱਡ ਇਨਫਰਾਸਟ੍ਰਕਚਰ ਤਾਂ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ ਤਾਂ ਉਹਦੀ ਹੁਣ ਮਤਲਬ ਇਸ ਹਫਤੇ ਦੇ ਵਿੱਚ ਹਿアリング ਹੈ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਅਟੈਚ ਕਰਾ ਰਹੇ ਹਾਂ ਨੇ ਸਰ ਇਹਨਾਂ ਪਹਿਲਾਂ ਵੀ ਉਸਕੀ ਦੀ ਜੀ ਇਹਨਾਂ ਦੋਨੋਂ ਦੀਆਂ ਕ੍ਰਿਮਿਨਲ ਬੈਕਗ੍ਰਾਉਂਡ ਚੀਕੀ ਦੀ ਇਹਦਾ ਜਿਹੜਾ ਇਹ ਫੌਜੀ ਜਿਹੜਾ ਹੈਗਾ ਇਹ ਪਹਿਲਾਂ ਫੌਜ 'ਚ ਸੀਗਾ ਤਾਂ ਫਿਰ ਫੌਜ 'ਚੋਂ ਆ ਕੇ ਹੀ ਬੀਕਮ ਹੈ ਡੇਜ਼ਰਟਰ ਤਾਂ ਉਸ ਤੋਂ ਬਾਅਦ ਇਹਨੇ ਇੱਥੇ ਕਤਲ ਕਰਵਾਇਆ ਸੀ ਕਿ ਕ੍ਰਾਈਮ ਦੇ ਵਿੱਚ ਚਲਾ ਗਿਆ ਉਸ ਤੋਂ ਬਾਅਦ ਬਾਹਰ ਪਜ ਗਿਆ ਸਰ ਇਹ ਤਾਂ ਪਹਿਲਾਂ ਵੀ ਜਿਹੜੇ ਫੜੇ ਗਏ ਕ੍ਰਿਮੀਨਲ ਰਿਕਾਰਡ ਹੈਗਾ ਨਾ ਇਹ ਜੋ ਜਿਹੜਾ ਫੌਜੀ ਹੈ ਇਹਦੇ ਬਰ ਖਿਲਾਫ ਤਾਂ ਕਾਫੀ ਮੁਕਦਮੇ ਦਰਜ ਹੈਗੇ ਨੇ ਇਹ ਜਿਹੜੇ ਹੁਣ ਅੱਜ ਦੇ ਇਹਦੇ ਵਿੱਚ ਹੈ ਇਹ ਚੈੱਕ ਕਰਕੇ ਤੁਹਾਨੂੰ ਬਰੀਫ ਕਰਦੇ ਨੇ